ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ D D S News channel. ਪਿਛਲੇ ਕੁਝ ਸਮੇਂ ਤੋਂ ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ ਦੇ ਪਿਛਲੇ ਪਾਸੇ ਇੱਕ ਮੁਹੱਲੇ ਵਿੱਚ ਇੱਕ ਕੰਪਨੀ ਵੱਲੋਂ ਪੰਜ ਜੀ ਦਾ ਮੋਬਾਈਲ ਟਾਵਰ ਲਗਾਇਆ ਜਾ ਰਿਹਾ ਸੀ, ਪਰ ਇਸ ਟਾਵਰ ਨੂੰ ਨਾ ਲਗਾਉਣ ਲਈ ਸ਼ਾਂਤਮਈ ਰੂਪ ਵਿੱਚ ਧਰਨਾ ਲਗਾਇਆ ਗਿਆ ਸੀ। ਪਰ ਹੁਣ ਮੁਹੱਲੇ ਦੇ ਨਿਵਾਸੀਆਂ ਦੇ ਲਗਾਤਾਰ ਸੰਘਰਸ਼ ਨੂੰ ਉਸ ਸਮੇਂ ਬੂਰ ਪਿਆ ਜਦੋਂ ਕੰਪਨੀ ਵੱਲੋਂ ਮੋਬਾਈਲ ਟਾਵਰ ਨਾ ਲਗਾਉਣ ਦਾ ਫੈਸਲਾ ਕੀਤਾ ਗਿਆ। ਇਸ ਫੈਸਲੇ ਦੀ ਖੁਸ਼ੀ ਵਿੱਚ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਲਈ ਮੁਹੱਲਾ ਨਿਵਾਸੀਆਂ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ। ਆਓ ਦੇਖਦੇ ਹਾਂ ਪੂਰੀ ਖਬਰ D D S news ਤੋਂ ਬਿਊਰੋ ਚੀਫ ਸੁਖਵਿੰਦਰ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਸਤ ਸਤ ਗੋਗਨ ਬਿਨਾਸ਼ਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਹਰ ਹਰ ਧਿਆਈਐ, ਹਰ ਬਲ ਸੋ ਕਰੀਐ। ਰਹਾਉ। ਸੰਤ ਕਾ ਮਾਰਗ ਕਰਮ ਕੀ ਪੌੜੀ, ਕੋ ਭਗਤ ਪਾਈ। ਕੋਟ ਜਨਮ ਕੇ ਕਿਲਬਿਖ ਨਾਸੈ, ਹਰ ਚਰਨ ਚਿਤ ਲਾਏ। ਉਸਤਤ ਕਰੋ ਸਦਾ।
ਸੰਗਤ ਨੂੰ ਦਰਸ਼ਨ ਦਰਸ਼ਾ ਦਿਦਾਰੇ ਦੇ ਕੇ ਨਿਹਾਲ ਕੀਤਾ ਹੈ। ਉਸ ਤੋਂ ਉਪਰੰਤ ਸੰਗਤ ਦਾ ਵੀ ਧੰਨਵਾਦ ਹੈ, ਜੋ ਵੀ ਸੰਗਤਾਂ ਇੱਥੇ ਪਹੁੰਚੀਆਂ ਨੇ। ਪਹਿਲੀ ਗੱਲ ਤਾਂ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਗਿਆ, ਕਿਸੇ ਨੇ ਜਾਣਾ ਨਹੀਂ। ਦੂਸਰੀ ਬੇਨਤੀ ਹੈ ਕਿ ਕੁਝ ਸੱਜਣਾਂ ਨੂੰ ਸਿਰੋਪਾਏ ਭੇਟ ਕਰਨੇ ਹੈ।
ਦਾਦੀ ਮਾਤਾ ਗੁਜਰੀ ਬੜੇਪੇ ਵਾਲੀ ਉਮਰੇ, ਮਾਤਾ ਗੁਜਰੀ ਬੜ
ਇਹ ਇਕੱਠੇ ਹੋ ਕੇ ਸਾਰਿਆਂ ਨੇ, ਸਾਡੀਆਂ ਮਾਵਾਂ ਭੈਣਾਂ ਬਹੁਤ ਆਈਆਂ ਨੇ ਇਹਦੇ ਵਿੱਚ, ਤੇ ਸਾਡੇ ਮੁਹੱਲਾ ਨਿਵਾਸੀ ਜਿੰਨੇ ਵੀਰ ਬਜ਼ੁਰਗ ਤੇ ਸਾਰਿਆਂ ਨੇ ਹੁੰਮ ਹੁਮਾ ਕੇ ਜਾਣੀ ਇਸ ਧਰਨੇ ਦੇ ਵਿੱਚ ਤੁਸੀਂ ਪੁੱਜੇ ਹੋ ਤੇ ਸਫਲਤਾਪੂਰਵਕ ਤੁਸੀਂ ਜਿੱਤ ਪ੍ਰਾਪਤ ਕੀਤੀ ਹੈ। ਤੇ ਇਸ ਕਰਕੇ ਅੱਜ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਧੰਨਵਾਦ ਕਰਦੇ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜੀ ਤੁਹਾਡੀ ਇਕਾਈ ਬਣਾਈ ਹੈ ਆਪਾਂ ਨੇ, ਤੇ ਸਾਡੇ ਵੀਰਾਂ ਦੀ ਵੀ ਇਕਾਈ ਬਣਾਈ ਹੈ ਤੇ ਸਾਡੀਆਂ ਮਾਵਾਂ ਭੈਣਾਂ ਦੀ ਵੀ ਬਣਾਈ ਹੈ। ਹੁਣ ਤੁਸੀਂ ਜਿੱਥੇ ਵੀ ਕਿਤੇ ਆਪਣਾ ਧਰਨਾ ਆਊਗਾ, ਉਸ ਧਰਨੇ ਦੇ ਵਿੱਚ ਮੂਹਰਲੇ ਰੂਪ ਦੇ ਵਿੱਚ ਤੁਸੀਂ ਉਸ ਧਰਨੇ ਵਿੱਚ ਪਹੁੰਚਣਾ ਹੈ।
ਕਿਉਂਕਿ ਤੁਸੀਂ ਦੇਖ ਲਿਆ।
ਕੀ ਨਾਮ ਪ੍ਰਧਾਨ ਜੀ?
ਹਰਪਾਲ ਸਿੰਘ ਪੇਦਰੀ ਕਲਾਂ।
ਅੱਜ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਨੇ ਮੁਹੱਲੇ ਦੇ ਵਿੱਚ, ਕੀ ਕਹੋਗੇ ਇਸ ਮੌਕੇ ਤੇ?
ਦੇਖੋ, ਇਹ ਮੁਹੱਲਾ ਨਿਵਾਸੀਆਂ ਦੀ ਕਹਿਣ ਦੇ ਮੁਤਾਬਕ ਜੋ ਇੱਥੇ ਫਾਈਵ ਜੀ ਵੀ ਟਾਵਰ ਲੱਗ ਰਿਹਾ ਹੈ, ਲੱਗ ਚੁੱਕਿਆ ਦੀ ਜਣੀ ਦੀ, ਜਦੋਂ ਸਾਰੇ ਮੁਹੱਲੇ ਵਾਲਿਆਂ ਨੇ ਉਹਦਾ ਵਿਰੋਧ ਕੀਤਾ, ਉਹ ਜਦੋਂ ਵਿਰੋਧ ਕੀਤਾ ਤਾਂ ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕੋਲੇ ਗਏ ਤੇ ਬਲਾਕ ਟੀਮ ਕੋਲ ਜਾ ਕੇ ਉਹਨਾਂ ਨੇ ਆਪਦੀ ਗੱਲਬਾਤ ਦੱਸੀ ਵੀ ਪ੍ਰਧਾਨ ਜੀ, ਜਿਹੜਾ ਇਹ ਟਾਵਰ ਲੱਗ ਰਿਹਾ ਹੈ ਵੀ ਸਾਡੇ ਮੁਹੱਲੇ ਤੋਂ ਬਿਨਾਂ ਪੁੱਛੇ ਲੱਗ ਰਿਹਾ ਹੈ, ਸਾਨੂੰ ਕਿਸੇ ਨੂੰ ਪੁੱਛਿਆ ਨਹੀਂ, ਵੀ ਸਾਡਾ ਇੱਥੇ ਅਸੀਂ ਵੱਸਦੇ ਹਾਂ, ਜਾਂਦੀ ਇਸ ਬੱਸ ਦੇ ਬਸੋਂ ਦੇ ਵਿੱਚ ਇਹ ਜਿਹੜਾ ਟਾਵਰ ਹੈ ਇਹ ਲੱਗਣਾ ਨਹੀਂ ਚਾਹੀਦਾ, ਕਿਉਂਕਿ ਇਸ ਟਾਵਰ ਦੇ ਵਿੱਚੋਂ ਜਿਹੜੀਆਂ ਨਿਕਲਣ ਵਾਲੀਆਂ ਗੈਸਾਂ ਨੇ ਜਾਂਦੀ ਉਹ ਬਹੁਤ ਆਤਮਘਾਤੀ ਹੁੰਦੀਆਂ ਨੇ, ਕਿਉਂਕਿ ਉਹ ਬੰਦਿਆਂ ਮਨੁੱਖ ਵਾਸਤੇ ਵੀ ਬਹੁਤ ਗਲਤ ਨੇ ਤੇ ਜਿਹੜੇ ਸਾਡੇ ਡੰਗਰ ਪਸ਼ੂ ਨੇ ਜਾਂਦੀ ਉਹਨਾਂ ਵਾਸਤੇ ਵੀ ਬਹੁਤ ਇਹ ਗਲਤ ਗੈਸਾਂ ਨਿਕਲਦੀਆਂ ਨੇ ਜਿਹੜੀਆਂ। ਇਸ ਕਰਕੇ ਜਦੋਂ ਅਸੀਂ ਇਹ ਫਿਰ ਟਾਵਰ ਦਾ ਅਸੀਂ ਇਹ ਇੱਥੇ ਆ ਕੇ ਇਹਨਾਂ ਨੂੰ ਇਕੱਠੇ ਕੀਤਾ ਤੇ ਫਿਰ ਅਸੀਂ ਇਹ ਜਿਹੜਾ ਟਾਵਰ ਦਾ ਜਿਹੜਾ ਫੈਸਲਾ ਫਿਰ ਅਸੀਂ ਲਿਆ। ਫਿਰ ਇਸ ਟਾਵਰ ਨੂੰ ਭਰਾਵੋ ਅੱਜ ਤੁਹਾਡੇ ਸਾਹਮਣੇ ਹੈ, ਇਹਦਾ ਕਨੈਕਸ਼ਨ ਵੀ ਆਪਾਂ ਕੱਟਿਆ ਪਹਿਲਾਂ, ਫਿਰ ਆਪਾਂ ਇਹਦਾ ਮੀਟਰ ਵੀ ਲਾਹਿਆ। ਬੇਸ਼ੱਕ ਉਹ ਭਾਈ ਭਰਾ ਸਾਡਾ ਸਾਡਾ ਭਰਾ ਹੀ ਆ ਉਹ, ਪਰ ਉਹਨੂੰ ਇਹ ਜਾਣੀ ਦੀ ਇਹ ਗੱਲ ਨਹੀਂ ਤੀ ਕਰਨੀ, ਪਹਿਲਾਂ ਲੋਕਾਂ ਨੂੰ ਪੁੱਛਣਾ ਸੀਗਾ ਵੀ ਇੱਥੇ ਜਿਹੜਾ ਟਾਵਰ ਹੈ ਮੈਂ ਲਵਾ ਰਿਹਾ, ਲੋਕਾਂ ਦੇ ਨਾਲ ਸਹਿਮਤੀ ਹੋਣੀ ਚਾਹੀਦੀ ਹੈ, ਕਿਉਂਕਿ ਇਕੱਲਾ ਵੱਡਾ ਕੋਈ ਬੰਦਾ ਨਹੀਂ ਹੁੰਦਾ, ਹਮੇਸ਼ਾ ਲੋਕਾਂ ਦੇ ਨਾਲ ਹੀ ਆਪਾਂ ਵੱਡੇ ਹੁੰਦੇ ਆ। ਜਦੀ ਲੋਕਾਂ ਦੀ ਸਹਿਮਤੀ ਦੇ ਮੁਤਾਬਕ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਜਿਹੜਾ ਇਹ ਟਾਵਰ ਲੱਗਿਆ ਹੋਇਆ ਜਾਂਦੀ ਆਪਾਂ ਬੰਦ ਕਰਾਇਆ ਹੈ ਤੇ ਉਹ ਆਪਣਾ ਹੁਣ ਆਪਾਂ ਜੇਤੂ ਹੋ ਕੇ ਅੱਜ ਸੁਖਮਨੀ ਸਾਹਿਬ ਦਾ ਜਿਹੜਾ ਇੱਥੇ ਪਾਠ ਕਰਾਇਆ ਹੈ, ਉਹ ਉਸ ਪਾਠ ਦਾ ਅੱਜ ਭੋਗ ਪਿਆ ਹੈ। ਉਸ ਕਰਕੇ ਅੱਜ ਸਾਰੇ ਮਹੱਲਾ ਵਾਸੀ ਅੱਜ ਵਧਾਈ ਦੇ ਪਾਤਰ ਨੇ, ਸਾਡੀਆਂ ਮਾਵਾਂ ਭੈਣਾਂ ਤੇ ਸਾਡੇ ਵੀਰ ਸਾਰੇ ਵਧਾਈ ਦੇ ਪਾਤਰ ਨੇ। ਉਹ ਜੇਤੂ ਹੋ ਕੇ ਅੱਜ ਉਹਨਾਂ ਨੇ ਸੁਖਮਨੀ ਸਾਹਿਬ ਦਾ ਇੱਥੇ ਪਾਠ ਕਰਾਇਆ ਹੈ। ਸਾਰਿਆਂ ਨੂੰ ਅਸੀਂ ਵਧਾਈ ਦਿੰਦੇ ਆ ਵੀ ਬਹੁਤ ਵਧੀਆ ਭਰਾਵੋ, ਇਸੇ ਤਰ੍ਹਾਂ ਏਕਾ ਰੱਖੋ। ਜੇ ਆਪਾਂ ਏਕੇ ਦੇ ਵਿੱਚ ਰਹਾਂਗੇ ਤਾਂ ਕੋਈ ਵੀ ਲੜਾਈ ਹੈ ਜਿਹੜੀ ਉਹ ਆਪਾਂ ਜਿੱਤਿਆ ਜਿੱਤ ਲਾਂਗੇ। ਜਿਹਦੀ ਸਰਕਾਰਾਂ ਨੇ ਜਿਹੜੀਆਂ ਇੱਥੇ ਇਹ ਸਾਡੇ ਉੱਪਰ ਜਾਬਰ ਕਰ ਰਹੀਆਂ ਨੇ, ਇਹਨਾਂ ਜਾਬਰ ਦਾ ਮੂੰਹ ਮੋੜਨ ਵਾਸਤੇ ਸਾਨੂੰ ਏਕੇ ਦੀ ਲੋੜ ਹੈ। ਇਸ ਕਰਕੇ ਅੱਜ ਅਸੀਂ ਸਾਰਿਆਂ ਨੂੰ ਇਹੀ ਗੱਲ ਕਹਿ ਰਹੇ ਹਾਂ ਵੀ ਭਰਾਵੋ ਸਾਰੇ ਜਾਣੇ ਏਕਾ ਰੱਖੋ, ਤਾਂ ਕਿ ਆਉਣ ਵਾਲਾ ਜਿਹੜਾ ਸਮੇਂ ਦੇ ਵਿੱਚ ਆਹ ਸਰਕਾਰਾਂ ਗਲਤ ਫੈਸਲੇ ਲੈ ਕੇ ਆਉਂਦੀਆਂ ਨੇ ਤਾਂ ਉਹਨਾਂ ਦਾ ਆਪਾਂ ਜਿਹੜਾ ਮੂੰਹ ਮੋੜ ਸਕੀਏ। ਤਾਂ ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ।